ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ ਜੀ।
ਤੇ ਆਪਾਂ ਦਸ ਕੁ ਮਿੰਟ ਨਾਨ ਸਟਾਪ ਬਿਲਕੁਲ ਸਾਰੀਆਂ ਖਬਰਾਂ। ਸਭ ਤੋਂ ਪਹਿਲਾਂ ਇੱਕ ਖਬਰ ਨੇ ਧਿਆਨ ਖਿੱਚਿਆ ਹੋਇਆ ਜੀ, ਮੋਹਾਲੀ ਦੇ ਅੰਦਰ ਦੋ ਪੰਜਾਬੀ ਨੌਜਵਾਨਾਂ ਦਾ ਕਤਲ ਹੋਇਆ, ਕੀ ਖਬਰ ਹੈ ਜੀ?
ਬਿਲਕੁਲ, ਦੇਖੋ ਪੰਜਾਬ ਦੇ ਵਿੱਚ ਜਦੋਂ ਤੁਸੀਂ ਗੱਲ ਕਰਦੇ ਹੋ ਤਾਂ ਪੰਜਾਬ ਦੇ ਵਿੱਚ ਇੱਕ ਤਾਂ ਹੈ ਹੀ ਹੈ ਕਿ ਜਿਹੜੀਆਂ ਵਾਰਦਾਤਾਂ ਨੇ ਉਹ ਲਗਾਤਾਰ ਵੱਧ ਰਹੀਆਂ ਨੇ, ਚਾਹੇ ਉਹ ਕ੍ਰਾਈਮ ਦੀ ਜਦੋਂ ਤੁਸੀਂ ਗੱਲ ਕਰਦੇ ਹੋ ਤਾਂ ਅੱਜ ਪੰਜਾਬ ਦੇ ਵਿੱਚ ਕਈ ਥਾਵਾਂ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਪਰ ਸ਼ੁਰੂਆਤ ਜਿਹੜੀ ਹੈ ਭੁਪਿੰਦਰ ਮੈਂ ਕਰਨਾ ਚਾਹੁੰਦਾ ਦੋ ਜਿਹੜੀਆਂ ਵੱਡੀਆਂ ਖਬਰਾਂ ਨੇ, ਉਸ ਤੋਂ ਬਾਅਦ ਇਸ ਖਬਰ ਤੇ ਵੀ ਆਪਾਂ ਇਸ ਦਾ ਵੀ ਜ਼ਿਕਰ ਕਰਾਂਗੇ ਦਰਅਸਲ ਇੱਕ ਤਾਂ ਵਿਧਾਨ ਸਭਾ ਜਿਹੜੀ ਹਰਿਆਣਾ ਦੀ ਹੈਗੀ ਹੈ ਉਹ ਬੇਹੱਦ ਇੰਪੋਰਟੈਂਟ ਖਬਰ ਹੈਗੀ ਹੈ ਕਿ ਹਰਿਆਣਾ ਦੀ ਵਿਧਾਨ ਸਭਾ ਬਣ ਰਹੀ ਹੈਗੀ ਹੈ ਚੰਡੀਗੜ੍ਹ ਦੇ ਵਿੱਚ।
ਜੀ।
ਉਸ ਦੇ ਲਈ ਇੱਕ ਦਸ ਏਕੜ ਜਗ੍ਹਾ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਚੰਡੀਗੜ੍ਹ ਦੇ ਵੱਲੋਂ ਤੇ ਕੇਂਦਰ ਸਰਕਾਰ ਨੇ ਉਸ ਨੂੰ ਹਰੀ ਝੰਡੀ ਦੇ ਦਿੱਤੀ। ਤੁਹਾਡੇ ਯਾਦ ਹੋਵੇ ਕਿ ਇੱਕ ਵਾਰ ਜਿਹੜੀ ਹਰਿਆਣਾ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਵੱਖਰੀ ਵਿਧਾਨ ਸਭਾ ਬਣਾਉਣੀ ਹੈ ਉਸ ਤੋਂ ਬਾਅਦ ਜਦੋਂ ਦਸ ਏਕੜ ਜ਼ਮੀਨ ਦੀ ਗੱਲ ਆਈ ਤਾਂ ਸੀਐਮ ਸਾਹਿਬ ਨੇ ਵੀ ਟਵੀਟ ਕਰ ਦਿੱਤਾ ਸੀਗਾ ਕਿ ਜਿਹੜੀ ਜ਼ਮੀਨ ਹੈ ਉਹ ਸਾਨੂੰ ਵੀ ਜਦੋਂ ਦਸ ਏਕੜ, ਅਸੀਂ ਆਪਣਾ ਹਾਈ ਕੋਰਟ ਵੀ ਅੱਡ ਬਣਾਉਣਾ ਚਾਹੁੰਦੇ ਹਾਂ।
ਜੀ।
ਤੇ ਉਸ ਤੋਂ ਬਾਅਦ ਅੱਜ ਜਾ ਕੇ ਹੁਣ ਉਹ ਜਿਹੜੀ ਜਗ੍ਹਾ ਦੇ ਲਈ ਹਰੀ ਝੰਡੀ ਉਹਨਾਂ ਨੂੰ ਮਿਲ ਗਈ ਹੈ। ਤਾਂ ਹੁਣ ਇਸ ਤੇ ਸਿਆਸਤ ਵੀ ਹੋ ਰਹੀ ਹੈ। ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਉਹ ਇਹ ਕਹਿ ਰਹੇ ਨੇ ਕਿ ਤੁਸੀਂ ਦਸ ਏਕੜ ਜਗ੍ਹਾ ਤਾਂ ਦੇ ਰਹੇ ਹੋ, ਇਸ ਢੰਗ ਦੇ ਨਾਲ ਤੁਸੀਂ ਆਪਣਾ ਜਿਹੜਾ ਅਧਿਕਾਰ ਹੈ ਚੰਡੀਗੜ੍ਹ ਦੇ ਉੱਤੇ ਉਹ ਗਵਾ ਰਹੇ ਹੋ, ਕਿਉਂਕਿ ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਸੂਬਾ ਬਣਦਾ ਹੈ, ਹਰਿਆਣਾ ਅੱਡ ਹੁੰਦਾ ਹੈ, ਤਾਂ ਸੱਠ ਚਾਲੀ ਦੀ ਰੇਸ਼ੋ ਸੀਗੀ ਹਰ ਚੀਜ਼ ਦੇ ਵਿੱਚ। ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਭਰਾ ਪੰਜਾਬ ਹੈ ਤੇ ਸੱਠ ਪਰਸੈਂਟ ਜਿਹੜੀਆਂ ਚੀਜ਼ਾਂ ਨੇ ਉਹ ਪੰਜਾਬ ਦੇ ਹਿੱਸੇ ਆਉਣਗੀਆਂ।
ਜੀ।
ਭਾਵ ਜਿੰਨੇ ਦਫ਼ਤਰ ਨੇ ਚੰਡੀਗੜ੍ਹ ਦੇ ਵਿੱਚ, ਜਿੰਨੇ ਉੱਥੇ ਯੂਟੀ ਦੇ ਵਿੱਚ ਜਿਹੇ ਉਹ ਕੋਈ ਇੰਪਲਾਈ ਰੱਖੇ ਜਾਣੇ ਨੇ, ਚਾਹੇ ਉਹ ਚੰਡੀਗੜ੍ਹ ਪੁਲਿਸ ਦੀ ਗੱਲ ਹੋਵੇ ਤੇ ਚਾਹੇ ਵੱਖ-ਵੱਖ ਡਿਪਾਰਟਮੈਂਟਸ ਦੀ, ਤਾਂ ਜਿੰਨਾ ਵੀ ਅਮਲਾ ਫੈਲਾ ਹੋਏਗਾ ਉਹਦੇ ਵਿੱਚ ਸੱਠ ਪਰਸੈਂਟ ਪੰਜਾਬ, ਚਾਲੀ ਪਰਸੈਂਟ ਹਰਿਆਣਾ। ਪਰ ਉਹ ਵੀ ਚੀਜ਼ ਬਦਲਦੀ ਗਈ ਹੌਲੀ-ਹੌਲੀ, ਉਹ ਵੀ ਘਟਦਾ ਜਾ ਰਿਹਾ ਹੈ ਚੰਡੀਗੜ੍ਹ ਦੇ ਵਿੱਚ। ਤੇ ਦੂਜਾ ਹੁਣ ਜਦੋਂ ਵਿਧਾਨ ਸਭਾ ਦੀ ਗੱਲ ਆ, ਉਹ ਕਹਿੰਦੇ ਕਿ ਜੇ ਤੁਸੀਂ ਵਿਧਾਨ ਸਭਾ ਅੱਡ ਬਣਾਉਣੀ ਹੈ ਤਾਂ ਤੁਸੀਂ ਹਰਿਆਣਾ 'ਚ ਬਣਾਓ, ਪੰਚਕੂਲਾ 'ਚ ਬਣਾਓ, ਤੁਸੀਂ ਚੰਡੀਗੜ੍ਹ 'ਚ ਕਿਉਂ ਬਣਾਉਂਦੇ ਹੋ?
ਜੀ।
ਤਾਂ ਇਸ ਤੇ ਇੱਕ ਤਾਂ ਇਹ ਵੱਡੀ ਖਬਰ ਪੰਜਾਬ ਦੇ ਨਾਲ। ਇੱਕ ਹੋਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਮੁਹੱਲਾ ਕਲੀਨਿਕਾਂ ਦੀ ਗੱਲ ਪੰਜਾਬ ਦੇ ਵਿੱਚ ਕੀਤੀ ਜਾਂਦੀ ਸੀ ਕਿ ਅਸੀਂ ਮੁਹੱਲਾ ਕਲੀਨਿਕ ਬਣਾਏ ਆ ਅੱਠ ਸੌ ਤੋਂ ਵੱਧ ਪੰਜਾਬ ਦੇ ਵਿੱਚ, ਉਹਨਾਂ ਦਾ ਬਾਅਦ ਚੋਂ ਨੌ ਆਮ ਆਦਮੀ ਕਲੀਨਿਕ ਰੱਖਿਆ ਗਿਆ।
ਜੀ
ਉਹ ਸੈਂਟਰ ਦੇ ਵੱਲੋਂ ਪੈਸਾ ਜਿਹੜਾ ਏ ਉਹ ਰੋਕ ਦਿੱਤਾ ਗਿਆ ਸੀਗਾ। ਜਿਹੜਾ ਐਨ ਐਚ ਐਮ ਸਕੀਮ ਹੁੰਦੀ ਹੈ, ਨੈਸ਼ਨਲ ਹੈਲਥ ਮਿਸ਼ਨ, ਉਹਦੇ ਤਹਿਤ ਪੈਸਾ ਆਉਣਾ ਸੀਗਾ, ਉਹ ਰੋਕ ਦਿੱਤਾ ਗਿਆ ਕਿਉਂਕਿ ਤੁਸੀਂ ਕੇਂਦਰ ਸਰਕਾਰ ਕਹਿੰਦੀ ਕਿ ਤੁਸੀਂ ਆਪਣੀ ਮਸ਼ਹੂਰੀ ਕਰ ਰਹੇ ਹੋ, ਮੁੱਖ ਮੰਤਰੀ ਦੀ ਫੋਟੋ ਜਿਹੜੀ ਆ ਲਾ ਰਹੇ ਹੋ ਤੁਸੀਂ, ਤੇ ਆਮ ਆਦਮੀ ਪਾਰਟੀ ਦੇ ਨਾਮ ਤੇ ਹੀ ਤੁਸੀਂ ਆਪਣਾ ਨਾਮ ਰੱਖਤਾ ਤੇ ਤੁਸੀਂ ਇਹ ਸਕੀਮ ਨਵੀਂ ਨਾਮ ਬਦਲਤਾ ਹੈਗਾ। ਤਾਂ ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੂੰ ਇਸ ਤੇ ਯੂ ਟਰਨ ਲੈਣਾ ਪਿਆ। ਉਹ ਕਹਿੰਦੇ ਕਿ ਅਸੀਂ ਫੋਟੋ ਵੀ ਹਟਾਵਾਂਗੇ ਮੁੱਖ ਮੰਤਰੀ ਦੀ ਤੇ ਅਸੀਂ ਹੁਣ ਫੋਟੋ ਦੇ ਨਾਲ ਨਾਲ ਜਿਹੜਾ ਆਮ ਆਦਮੀ ਦਾ ਕਲੀਨਿਕ ਹੈ ਉਹਦਾ ਨਾਮ ਵੀ ਬਦਲਾਂਗੇ। ਹੁਣ ਢਾਈ ਸਾਲ ਬਾਅਦ ਸਰਕਾਰ ਨੂੰ ਇਹ ਗੱਲ ਜਿਹੜੀ ਹੈ ਉਹ ਕਰਨੀ ਪੈ ਰਹੀ ਹੈ ਕਿ ਬਦਲਣਾ ਪਏਗਾ, ਕਿਉਂਕਿ ਨਹੀਂ ਤਾਂ ਸੈਂਟਰ ਸਰਕਾਰ ਇਸ ਸੰਬੰਧੀ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਹੈ ਉਸ ਦੇ ਪੈਸੇ ਨਹੀਂ ਦੇਗੀ, ਕਿਉਂਕਿ ਉਹ ਜਿਹੜੀ ਕਿਉਂਕਿ ਕੋਈ ਵੀ ਜਿਹੜੀ ਸਕੀਮ ਹੈ ਜਦੋਂ ਸੈਂਟਰ ਤੇ ਸਟੇਟ ਦੀ ਸਾਂਝੀ ਹੁੰਦੀ ਹੈ ਉਹਦੇ ਵਿੱਚ ਸੱਠ ਪਰਸੈਂਟ ਜਿਹੜਾ ਪੈਸਾ ਹੈ ਉਹ ਕੇਂਦਰ ਸਰਕਾਰ, ਚਾਲੀ ਪਰਸੈਂਟ ਪੈਸਾ ਜਿਹੜਾ ਉਹ ਸਟੇਟ ਦੇ ਵੱਲੋਂ ਦਿੱਤਾ ਜਾਂਦਾ। ਪਰ ਇੱਥੇ ਜਿਹੜਾ ਇਹ ਪੈਸਾ ਤਾਂ ਕਿਉਂਕਿ ਸੈਂਟਰ ਦਾ ਸੀਗਾ ਤੇ ਪੰਜਾਬ ਸਰਕਾਰ ਨੇ ਉਸ ਨੂੰ ਆਪਣੀ ਸਕੀਮ ਬਣਾ ਲਿਆ, ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਦੀ ਫੋਟੋ ਲਾਤੀ, ਰੰਗ ਕਰਤਾ ਤੇ ਆਮ ਆਦਮੀ ਕਲੀਨਿਕ ਉਹਦਾ ਨਾਮ ਰੱਖਤਾ। ਤੇ ਹੁਣ ਉਹ ਸਰਕਾਰ ਨੂੰ ਪਿੱਛੇ ਹਟਣਾ ਪਿਆ ਕਿਉਂਕਿ ਸੈਂਟਰ ਨੇ ਹੱਥ ਪਿੱਛੇ ਖਿੱਚ ਲਏ ਕਿ ਅਸੀਂ ਉਸ ਸਬੰਧ ਦੇ ਵਿੱਚ ਫਿਰ ਤੁਹਾਨੂੰ ਜਿਹੜੇ ਅਮਾਉਂਟ ਹੈ ਜਿਹੜੀ ਭੇਜਣੀ ਹੁੰਦੀ ਹੈ ਹਰ ਮਹੀਨੇ, ਹਰ ਸਾਲ ਦੇ ਵਿੱਚ ਹਰ ਮਹੀਨੇ, ਉਹ ਨਹੀਂ ਅਸੀਂ ਦੇਵਾਂਗੇ। ਤਾਂ ਹੁਣ ਸਰਕਾਰ ਜਿਹੜੀ ਆ ਉਸ ਤੇ ਯੂ ਟਰਨ ਲੈ ਗਈ ਹੈਗੀ ਹੈ। ਤੇ ਇਸ ਦੇ ਨਾਲ ਹੀ ਪੰਜਾਬ ਸਰਕਾਰ ਨੂੰ ਪਿਛਲੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਜਿਹੜੀ ਨਗਰ ਨਿਗਮ ਇਲੈਕਸ਼ਨ ਹੈ ਉਹ ਹੋਣੀ ਚਾਹੀਦੀ ਹੈ ਤੇ ਤੁਸੀਂ ਉਹ ਦੇਰੀ ਨਹੀਂ ਕਰ ਸਕਦੇ। ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਦੋ ਹਫ਼ਤਿਆਂ 'ਚ ਕਿਹਾ ਸੀ ਕਿ ਦੋ ਹਫ਼ਤਿਆਂ 'ਚ ਨੋਟੀਫਿਕੇਸ਼ਨ ਦਿਓ, ਫਿਰ ਇਹ ਸੁਪਰੀਮ ਕੋਰਟ ਚਲੇਗੀ ਸਰਕਾਰ ਕਿ ਅਸੀਂ ਇਹ ਸਾਨੂੰ ਹਜੇ ਹੋਰ ਟਾਈਮ ਚਾਹੀਦਾ, ਵਾਰਡਬੰਦੀ ਕਰਨੀ ਹੈ। ਤਾਂ ਸੁਪਰੀਮ ਕੋਰਟ ਤੋਂ ਵੀ ਰਾਹਤ ਨਹੀਂ ਮਿਲੀ, ਉਹਨਾਂ ਨੇ ਚੌਦਾਂ ਦਿਨ ਦਾ ਜਿਹੜਾ ਇਹ ਦਸ ਦਿਨ ਤੋਂ ਵਧਾ ਕੇ ਦੋ ਹਫ਼ਤਿਆਂ ਦਾ ਸਮਾਂ ਦਿੱਤਾ ਕਿ ਨੋਟੀਫਿਕੇਸ਼ਨ ਜਾਰੀ ਕਰੋ, ਜਿਹੜਾ ਕਿ ਹੁਣ ਜਾਰੀ ਹੋ ਗਿਆ ਤੇ ਇਲੈਕਸ਼ਨ ਜਿਹੜੀ ਹੈ ਦੋ ਮਹੀਨੇ ਦੇ ਵਿੱਚ ਵਿੱਚ ਕਰਾਉਣੀ ਹੋਏਗੀ। ਇਹਦੇ ਨਾਲ ਹੀ ਇੱਕ ਹੋਰ ਜਿਹੜੀ ਖਬਰ ਸੁਰਖੀਆਂ ਬਣ ਰਹੀ ਹੈ ਉਹ ਹੈ ਦਲਵੀਰ ਗੋਲਡੀ ਦੀ।
ਜੀ।
ਤੁਹਾਡੇ ਯਾਦ ਹੋਵੇ ਕਿ ਜਿਹੜੇ ਦਲਵੀਰ ਸਿੰਘ ਗੋਲਡੀ ਨੇ ਉਹ ਕਾਂਗਰਸ ਪਾਰਟੀ ਛੱਡ ਗਏ ਸੀ ਲੋਕ ਸਭਾ ਦੇ ਵਿੱਚ, ਜਦੋਂ ਸੁਖਪਾਲ ਖਹਿਰਾ ਜਿਹੜੇ ਨੇ ਉਹਨਾਂ ਨੇ ਲੋਕ ਸਭਾ ਚੋਣ ਲੜੀ ਸੀ। ਉਹ ਕਹਿੰਦੇ ਕਿ ਮੈਨੂੰ ਤੁਸੀਂ ਟਿਕਟ ਨਹੀਂ ਦਿੱਤੀ ਤੇ ਉਹ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ 'ਚ ਜਾ ਕੇ ਇਸ ਮੁੱਖ ਮੰਤਰੀ ਪੰਜਾਬ ਦੇ ਨਾਲ ਉਹਨਾਂ ਨੇ ਸਟੇਜ ਸਾਂਝੀ ਕੀਤੀ, ਕਿਹਾ ਕਿ ਮੇਰਾ ਵੱਡਾ ਏ ਸੀਐਮ ਵੱਡਾ ਭਾਈ ਹੈ, ਇਹਦੀ ਮੈਂ ਦਿਸ਼ਾ ਨਿਰਦੇਸ਼ਾਂ ਚੱਲੂੰਗਾ। ਬਹੁਤ ਕੰਮ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ 'ਚ। ਤੇ ਹੁਣ ਜਦੋਂ ਬਰਨਾਲੇ ਵਾਲੀ ਟਿਕਟ ਅਨਾਉਂਸ ਹੋਈ ਜ਼ਿਮਨੀ ਚੋਣ, ਉਹਦੇ ਵਿੱਚ ਟਿਕਟ ਮਿਲੀ ਨਹੀਂ, ਉਹ ਫੇਰ ਉਹਨਾਂ ਨੂੰ ਨਿਰਾਸ਼ਾ ਹੋ ਗਈ ਦਲਵੀਰ ਸਿੰਘ ਗੋਲਡੀ ਨੂੰ। ਚਲੋ ਉਸ ਤੋਂ ਬਾਅਦ ਦਲਵੀਰ ਸਿੰਘ ਗੋਲਡੀ ਨੇ ਕਿਹਾ ਕਿ ਮੈਂ ਹੁਣ ਕਿਸੇ ਪਾਰਟੀ 'ਚ ਨਹੀਂ ਹੈਗਾ। ਤੇ ਇਸੇ ਦੌਰਾਨ ਉਹ ਪਹੁੰਚ ਜਾਂਦੇ ਨੇ ਗਿੱਦੜਬਾਹਾ। ਗਿੱਦੜਬਾਹਾ ਦੇ ਵਿੱਚ ਜਾ ਕੇ ਰਾਜਾ ਵੜਿੰਗ ਦੇ ਹੱਕ 'ਚ ਕਰਦੇ ਨੇ ਪ੍ਰਚਾਰ, ਫੋਟੋਆਂ ਵੀ ਸਾਹਮਣੇ ਆ ਜਾਂਦੀਆਂ। ਜਿਸ ਤੋਂ ਬਾਅਦ ਜਿਹੜੇ ਲੀਡਰ ਆਫ ਆਪੋਜੀਸ਼ਨ ਨੇ ਪ੍ਰਤਾਪ ਸਿੰਘ ਬਾਜਵਾ, ਉਹ ਕਹਿੰਦੇ ਭਾਈ ਮੇਰੀ ਮਰਜ਼ੀ ਤੋਂ ਬਗੈਰ ਕੋਈ ਇਸ ਤਰ੍ਹਾਂ ਕਾਂਗਰਸ ਦੇ ਵਿੱਚ ਨਹੀਂ ਆ ਸਕਦਾ, ਕੈਂਪੇਨ ਜਿੰਨੀ ਮਰਜ਼ੀ ਕਰੀ ਜਾਵੇ। ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਕੋ ਇੰਚਾਰਜ ਨੇ ਉਹਨਾਂ ਦਾ ਵੀ, ਪੰਜਾਬ ਮਾਮਲੇ ਦੇ ਇੰਚਾਰਜ, ਉਹਨਾਂ ਦਾ ਵੀ ਬਿਆਨ ਸਾਹਮਣੇ ਆ ਗਿਆ ਕਿ ਇਸ ਢੰਗ ਦੇ ਨਾਲ ਵਾਪਸੀ ਜਿਹੜੀ ਆ ਉਹ ਹੋਣੀ ਨਹੀਂ। ਖਾਸ ਕਰ ਦਲਵੀਰ ਗੋਲਡੀ ਦੇ ਮਾਮਲੇ ਦੇ ਵਿੱਚ ਜਿਹੜਾ ਇਹ ਬਿਆਨ ਹੈ ਉਹ ਦਿੱਤਾ ਗਿਆ।
ਤੇ ਇਸ ਕਰਕੇ ਦਲਵੀਰ ਗੋਲਡੀ ਨੂੰ ਇਸ ਵੇਲੇ ਜਿਹੜੀ ਹਾਲਤ ਹੈ ਉਹ ਕਾਫੀ ਪਤਲੀ ਹੁੰਦੀ ਜਾ ਰਹੀ ਹੈ, ਕਿਉਂਕਿ ਜੇਕਰ ਕਾਂਗਰਸ ਉਹਨਾਂ ਨੂੰ ਵਾਪਸ ਨਹੀਂ ਲੈਂਦੀ ਹੈਗੀ, ਹਾਲਾਂਕਿ ਕਾਂਗਰਸ ਨੇ ਬਹੁਤ ਸਾਰੇ ਲੀਡਰ ਵਾਪਸ ਲਏ, ਕਿੰਨੇ ਲੀਡਰ ਜਿਹੜੇ ਨੇ ਉਹ ਵੇਰਕਾ ਵਰਗੇ ਜਾਂ ਬਲਬੀਰ ਸਿੱਧੂ ਵਰਗੇ, ਹੋਰ ਕਿੰਨੇ ਲੀਡਰ ਭਾਜਪਾ 'ਚ ਚਲੇ ਗਏ ਸੀ, ਸੁੰਦਰ ਸ਼ਾਮ ਅਰੋੜਾ, ਉਹ ਸਾਰੇ ਵਾਪਸ ਕਾਂਗਰਸ ਦੇ ਵਿੱਚ ਆ ਗਏ ਨੇ।
ਜੀ
ਚਲੋ ਉਹ ਬਾਅਦ ਦੀ ਗੱਲ ਹੈ ਕਦੋਂ ਦਲਬੀਰ ਗੋਲਡੀ ਵਾਪਸ ਆਉਂਦੇ ਨੇ, ਕਦੋਂ ਕਿਵੇਂ ਆਉਂਦੇ ਨੇ, ਪਰ ਫਿਲਹਾਲ ਜਿਹੜੀ ਹੈ ਉਹ ਕਾਂਗਰਸ ਦੇ ਵਿੱਚ ਕਲੇਸ਼ ਇਸ ਮਾਮਲੇ ਦੇ ਵਿੱਚ ਜ਼ਰੂਰ ਖੜਾ ਹੋ ਗਿਆ। ਇਹਦੇ ਨਾਲ ਹੀ ਭੁਪਿੰਦਰ, ਜਿਹੜੇ ਸੁਨੀਲ ਜਾਖੜ ਨੇ, ਜਿਹੜੇ ਕਾਫੀ ਸਮੇਂ ਤੋਂ ਸਰਗਰਮ ਨਹੀਂ ਸੀਗੇ ਸਿਆਸਤ ਦੇ ਵਿੱਚ, ਤੇ ਉਹਨਾਂ ਦੇ ਅਸਤੀਫੇ ਦੀ ਚਰਚਾ ਜਿਹੜੀ ਆ ਉਹ ਸਾਹਮਣੇ ਆਉਂਦੀ ਰਹਿੰਦੀ ਸੀ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ, ਪਰ ਉਹ ਇਸ ਸੰਬੰਧੀ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਕੁਝ ਨਹੀਂ ਬੋਲੇ, ਪਾਰਟੀ ਵੀ ਡਿਨਾਈ ਕਰਦੀ ਨਹੀਂ ਨਹੀਂ ਜੀ ਸਾਡੇ ਸੂਬਾ ਪ੍ਰਧਾਨ ਹੀ ਨੇ। ਪਰ ਅੱਜ ਸੁਨੀਲ ਜਾਖੜ ਨੇ ਸਪਸ਼ਟ ਕਰਤਾ ਕਿ ਮੈਂ ਜਦੋਂ ਲੋਕ ਸਭਾ ਚੋਣਾਂ ਹੋਈਆਂ, ਹਾਲਾਂਕਿ ਬੀਜੇਪੀ ਦੀ ਵੋਟ ਜਿਹੜੀ ਆ ਉਹ ਵੱਧ ਗਈ ਸੀਗੀ, ਅਠਾਰਾਂ ਪਰਸੈਂਟ ਤੱਕ ਚਲੇ ਗਈ ਸੀ, ਪਰ ਸਾਨੂੰ ਕੋਈ ਸੀਟ ਨਹੀਂ ਮਿਲੀ, ਇਸ ਕਰਕੇ ਮੈਂ ਉਦੋਂ ਹੀ ਆਪਣਾ ਅਸਤੀਫਾ ਜਿਹੜਾ ਹੈ ਉਹ ਹਾਈ ਕਮਾਂਡ ਨੂੰ ਭੇਜਤਾ ਸੀਗਾ।
ਜੀ
ਹਾਂ, ਉਹਨਾਂ ਨੇ ਹਾਲੇ ਪ੍ਰਵਾਨ ਨਹੀਂ ਕਰਿਆ, ਇਹ ਵੱਖਰੀ ਗੱਲ ਹੈ, ਪਰ ਮੈਂ ਆਪਣਾ ਅਸਤੀਫਾ ਦੇ ਚੁੱਕਿਆ। ਤਾਂ ਸੁਨੀਲ ਜਾਖੜ ਜਿਹੜੇ ਸੂਬਾ ਪ੍ਰਧਾਨ ਨੇ ਬੀਜੇਪੀ ਦੇ, ਉਹ ਆਪਣਾ ਅਸਤੀਫਾ ਦੇ ਚੁੱਕੇ ਨੇ ਤੇ ਉਹਦੇ ਵਿੱਚ ਕਈ ਗੱਲਾਂ ਅੰਦਰੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਸੁਨੀਲ ਜਾਖੜ ਨੂੰ ਰਾਜ ਸਭਾ ਭੇਜਣ ਦੀ ਗੱਲ ਹੋਈ ਸੀ, ਕਮਿਟਮੈਂਟ ਹੋਈ ਸੀ ਕਿ ਤੁਹਾਨੂੰ ਅਸੀਂ ਰਾਜ ਸਭਾ ਭੇਜ ਦਾਂਗੇ, ਪਰ ਰਾਜ ਸਭਾ ਕਿਉਂਕਿ ਰਵਨੀਤ ਬਿੱਟੂ ਨੂੰ ਮੰਤਰੀ ਬਣਾਤਾ ਤੇ ਫਿਰ ਰਵਨੀਤ ਬਿੱਟੂ ਨੂੰ ਰਾਜ ਸਭਾ ਭੇਜ ਦਿੱਤਾ ਗਿਆ, ਤੇ ਕਿਉਂਕਿ ਉਹ ਨਾ ਤਾਂ ਚੋਣ ਜਿੱਤੇ, ਮੰਤਰੀ ਉਹਨਾਂ ਨੂੰ ਬਣਾ ਦਿੱਤਾ ਸੀਗਾ ਕੇਂਦਰੀ ਰਾਜ ਮੰਤਰੀ, ਤੇ ਰਵਨੀਤ ਬਿੱਟੂ ਜਿਹੜੇ ਨੇ ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾਤਾ ਤੇ ਸੁਨੀਲ ਜਾਖੜ ਨੂੰ ਬਣਾਇਆ ਨਹੀਂ ਹੈਗਾ।
ਜੀ
ਹਾਲਾਂਕਿ ਸੁਨੀਲ ਜਾਖੜ ਇਸ ਗੱਲ ਤੇ ਆਉਂਦੇ ਨਹੀਂ, ਖੁਦ ਉਹ ਗੱਲਾਂ ਮੰਨਦੇ ਨਹੀਂ ਹੈਗੇ ਕਿ ਇਹ ਵੀ ਨਾਰਾਜ਼ਗੀ ਹੈ ਉਹਦੇ ਵਿੱਚ, ਤੇ ਇਸ ਤਰ੍ਹਾਂ ਦੀਆਂ ਗੱਲਾਂ ਨੇ। ਸੁਨੀਲ ਜਾਖੜ ਇਸ ਵੇਲੇ ਭਾਜਪਾ ਦੇ ਪ੍ਰਧਾਨ ਹੁਣ ਅਸਤੀਫਾ ਦੇ ਚੁੱਕੇ ਨੇ। ਅਗਲਾ ਪ੍ਰਧਾਨ ਕੌਣ ਹੋਊਗਾ, ਕਿਉਂਕਿ ਬੀਜੇਪੀ ਜਿਹੜੀ ਹੈ ਉਹ ਰਵਨੀਤ ਬਿੱਟੂ ਬਹੁਤ ਵੱਡੇ ਵੱਡੇ ਬਿਆਨ ਦੇ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ 'ਚ ਡਬਲ ਇੰਜਣ ਸਰਕਾਰ ਹੋਊਗੀ। ਡਬਲ ਇੰਜਣ ਭਾਵ ਕਿ ਉੱਪਰ ਮੋਦੀ ਨੇ, ਹੇਠਾਂ ਵੀ ਬੀਜੇਪੀ ਦੀ ਸਰਕਾਰ ਹੋਊਗੀ। ਜਿਵੇਂ ਹਰਿਆਣੇ ਦੇ ਵਿੱਚ ਹੋਇਆ ਕਿ ਵਿਕਾਸ ਹੀ ਤਾਂ ਹੁੰਦਾ ਏ ਜੇ ਸੈਂਟਰ ਦੇ ਵਿੱਚ ਉਹੀ ਸਰਕਾਰ ਹੋਵੇ ਜਿਹਦੀ ਜਿਹਦੀ ਸਟੇਟ ਦੇ ਵਿੱਚ ਸਰਕਾਰ ਹੋਵੇ।
ਜੀ
ਇਹ ਕਹਿਣ ਦੀ ਕੋਸ਼ਿਸ਼ ਵਾਰ-ਵਾਰ ਬੀਜੇਪੀ ਆਗੂਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਇਹ ਵੀ ਸਿੱਧੇ ਰੂਪ ਦੇ ਵਿੱਚ ਜਿਹੜੀ ਇਸ ਵਾਰ ਝੋਨੇ ਦੀ ਪ੍ਰੋਪਰ ਚੁਕਾਈ ਨਹੀਂ ਹੋਈ, ਉਹ ਵੀ ਕਿਤੇ ਨਾ ਕਿਤੇ ਜਿਹੜਾ ਸੈਂਟਰ ਦਾ ਰਵੱਈਆ ਜਿਹੜਾ ਥੋੜਾ ਜਿਹਾ ਉਹ ਵੀ ਇਹ ਦਰਸਾਉਂਦਾ ਏ। ਹਿਡਨ ਏਜੰਡਾ ਜਿਹੜਾ ਏ ਉਹ ਇਹੀ ਹੈ ਕਿ ਲੋਕਾਂ ਨੂੰ ਇਹ ਪਤਾ ਲੱਗੇ ਕਿ ਬੀਜੇਪੀ ਜੇ ਸੈਂਟਰ 'ਚ ਹੋਏਗੀ ਤਾਂ, ਜੇ ਸਟੇਟ 'ਚ ਵੀ ਹੋਏਗੀ ਤਾਂ ਹੀ ਕੰਮ ਚੱਲਣਾ ਹੈ।
ਜੀ
ਹੁਣ ਪੰਜਾਬ ਦੇ ਲੋਕ ਇਹਨੂੰ ਕਿਸ ਤਰ੍ਹਾਂ ਦੇਖਦੇ ਨੇ ਉਹ ਵੀ ਦੇਖਣਾ ਹੋਏਗਾ। ਤੇ ਇਸ ਵੇਲੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਵੀ ਅਜਿਹਾ ਹੀ ਕਹਿੰਦੀ ਹੈ। ਜਦੋਂ ਹੁਣ ਚਾਰ ਥਾਵਾਂ ਤੇ ਜ਼ਿਮਨੀ ਚੋਣਾਂ ਹੋ ਰਹੀਆਂ ਨੇ, ਚੱਬੇਵਾਲ ਦੇ ਵਿੱਚ, ਡੇਰਾ ਬਾਬਾ ਨਾਨਕ, ਗਿੱਦੜਬਾਹਾ ਤੇ ਬਰਨਾਲਾ 'ਚ। ਉਹ ਇਹ ਗੱਲ ਕਹਿੰਦੇ ਨੇ ਭਾਈ ਵੀ ਢਾਈ ਸਾਲ ਪਏ ਨੇ ਹਲੇ, ਕਹਿੰਦੇ ਕਿ ਤੁਸੀਂ ਸੱਤਾਧਾਰੀ ਧਿਰ ਦਾ ਹੀ ਐਮ ਐਲ ਏ ਬਣਾਇਓ, ਜੇ ਤੁਸੀਂ ਸੱਤਾਧਾਰੀ ਧਿਰ ਦਾ ਐਮ ਐਲ ਏ ਨਾ ਬਣਾਇਆ, ਭਾਵ ਆਮ ਆਦਮੀ ਪਾਰਟੀ ਦਾ ਨਾ ਬਣਾਇਆ ਜਿਹਦੀ ਸਰਕਾਰ ਹੈ ਪੰਜਾਬ ਦੇ ਵਿੱਚ, ਫਿਰ ਕੰਮ ਨਹੀਂ ਹੋਣੇ ਹੈਗੇ।
ਜੀ ਜੀ
ਮਤਲਬ ਜਿਵੇਂ ਬੀਜੇਪੀ ਕਹਿ ਰਹੀ ਹੈ ਸੈਂਟਰ ਵਾਲੀ ਗੱਲ ਕਿ ਡਬਲ ਇੰਜਨ ਹੋਊਗਾ ਜੀ ਤਾਂ ਪੰਜਾਬ ਸਟੇਟ ਤਰੱਕੀ ਕਰੂਗਾ, ਪੈਟਰਨ ਉਹੀ ਹੈ, ਇਹ ਪੰਜਾਬ 'ਚ ਉਹੀ ਲਾਗੂ ਕਰ ਰਹੇ ਨੇ।
ਜੀ
ਮਤਲਬ ਕਿ ਆਪੋਜੀਸ਼ਨ ਦਾ ਨਾ ਬਣਾ ਦਿਓ ਕਿਤੇ, ਫਿਰ ਕੰਮ ਨਹੀਂ ਹੋਣੇ ਹੈਗੇ। ਮਤਲਬ ਇਹਦਾ ਮਤਲਬ ਇਹ ਹੈ ਵੀ ਜੇ ਆਪੋਜੀਸ਼ਨ ਦਾ ਕੋਈ ਚੁਣਿਆ ਜਾਊਗਾ ਤਾਂ ਉਹਦੇ ਹਲਕੇ 'ਚ ਕੰਮ ਨਹੀਂ ਹੋਊਗੇ।
ਜੀ ਜੀ ਜੀ
ਉਂਝ ਰੋਜ਼ ਕਹਿੰਦੇ ਨੇ ਕਿ ਮੁੱਖ ਮੰਤਰੀ ਸਭ ਦਾ ਸਾਂਝਾ ਹੁੰਦਾ ਏ, ਪ੍ਰਧਾਨ ਮੰਤਰੀ ਸਭ ਦਾ ਸਾਂਝਾ ਹੁੰਦਾ ਏ, ਸਰਪੰਚ ਸਭ ਦਾ ਸਾਂਝਾ ਹੁੰਦਾ ਏ, ਜਿੱਤ ਹਾਰ ਤੱਕ ਹੁੰਦਾ ਸਭ ਕੁਝ, ਫਿਰ ਸਾਰਿਆਂ ਦਾ ਆਪਣਾ ਬਣ ਜਾਂਦਾ। ਪਰ ਹੁਣ ਇਹੀ ਵਾਰ-ਵਾਰ ਬਿਆਨ ਜਿਹੜੇ ਨੇ ਉੱਥੇ ਜਾ ਕੇ ਦਿੱਤੇ ਜਾ ਰਹੇ ਨੇ।
ਜੀ
ਇਹਦੇ ਨਾਲ ਹੀ ਭੁਪਿੰਦਰ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਗੁਰੂ ਬਾਬਾ ਨਾਨਕ ਸਿੱਖ ਧਰਮ ਦੇ ਮੋਢੀ ਪ੍ਰਕਾਸ਼ ਪੁਰਬ ਹੈ ਕੱਲ੍ਹ ਨੂੰ ਪੰਜ ਸੌ ਪਚਵੰਜਵਾਂ, ਤੇ ਅੱਜ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਨਗਰ ਕੀਰਤਨ ਸਜਾਏ ਗਏ ਨੇ, ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਭਾਤ ਫੇਰੀਆਂ ਤਾਂ ਬਹੁਤ ਦਿਨਾਂ ਤੋਂ ਚੱਲ ਰਹੀਆਂ ਸੀ।
ਜੀ
ਸਾਰੇ ਗੁਰਦੁਆਰਿਆਂ ਦੇ ਵਿੱਚ, ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਇਸ ਵੇਲੇ ਸਮਾਗਮ ਹੋ ਰਿਹਾ। ਗੁਰਦੁਆਰਾ ਸਾਹਿਬ ਨੂੰ ਸਜਾਇਆ ਗਿਆ, ਸਜਾਵਟ ਕੀਤੀ ਗਈ ਹੈ ਤੇ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਨੇ ਉਹ ਬੀਤੇ ਕੱਲ੍ਹ ਰਖਾਏ ਗਏ ਸੀ। ਅੱਜ ਮੱਧ ਦਾ ਦਿਨ ਹੈ ਤੇ ਕੱਲ੍ਹ ਨੂੰ ਭੋਗ ਪਾਏ ਜਾਣਗੇ ਹਰ ਗੁਰਦੁਆਰਾ ਸਾਹਿਬ ਦੇ ਵਿੱਚ, ਕਿਉਂਕਿ ਬਹੁਤ ਵੱਡਾ ਦਿਨ ਹੈ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ, ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ।
ਜੀ
ਤੇ ਕੋਈ ਵੀ ਗੁਰਦੁਆਰਾ ਅਜਿਹਾ ਨਹੀਂ ਹੁੰਦਾ ਜਿੱਥੇ ਕੋਈ ਸਮਾਗਮ ਨਹੀਂ ਹੁੰਦਾ, ਚਾਹੇ ਉਹ ਪੰਜਾਬ ਦੇ ਵਿੱਚ ਹਰ ਪਿੰਡ, ਹਰ ਸ਼ਹਿਰ, ਹਰ ਥਾਂ ਤੇ ਸਮਾਗਮ ਜਿਹੜੇ ਨੇ, ਕਿਉਂਕਿ ਮਨਾਉਣਾ ਵੀ ਬਣਦਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੇ ਅਹ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਉਪਦੇਸ਼ ਦਿੱਤਾ, ਵੀਹ ਰੁਪਏ ਦੇ ਲੰਗਰ ਦੇ ਨਾਲ ਸ਼ੁਰੂਆਤ ਕੀਤੀ, ਅੱਜ ਵੀ ਉਹ ਲੰਗਰ ਉਸੇ ਢੰਗ ਦੇ ਨਾਲ ਜਾਰੀ ਨੇ। ਸੋ ਕੱਲ੍ਹ ਨੂੰ ਪੰਜਾਬ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ ਆ ਉਹ ਮਨਾਇਆ ਜਾ ਰਿਹਾ, ਉਸ ਨੂੰ ਲੈ ਕੇ ਵੀ ਸਮਾਗਮ ਹੋ ਰਿਹਾ ਜੀ।
ਜੀ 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 ਤੇ ਸਮਾਂ ਆਪਣੇ ਕੋਲ ਹੋਰ ਇਜਾਜ਼ਤ ਨਹੀਂ ਦਿੰਦਾ, ਆਪਾਂ ਕੱਲ੍ਹ ਨੂੰ ਜਾਂਦੇ ਜਾਂਦੇ ਮੋਹਾਲੀ ਵਾਲੀ ਖਬਰ ਜ਼ਰੂਰ ਸਾਂਝੀ ਕਰ ਦਿਓ।
ਆ ਬਿਲਕੁਲ ਭੁਪਿੰਦਰ, ਮੋਹਾਲੀ ਦੇ ਵਿੱਚ ਇੱਕ ਤਾਂ ਇੱਕ ਮਰਡਰ ਹੋਇਆ ਏ ਜਿਸ ਦੇ ਵਿੱਚ ਜਿਹੜੀ ਆਪਸੀ ਲੜਾਈ ਸੀਗੀ ਤੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਦੂਜੇ ਧਿਰ ਦੇ ਵੱਲੋਂ। ਤੇ ਇਸ ਤੋਂ ਬਿਨਾਂ ਮੋਹਾਲੀ ਦੇ ਵਿੱਚ ਹੋਰ ਜਿਹੜੀ ਤੁਸੀਂ ਕਿਸੇ ਵਾਰਦਾਤ ਦੀ ਗੱਲ ਕਰ ਰਹੇ ਹੋ ਉਹ ਥੋੜ੍ਹਾ ਜਿਹਾ ਹੋਰ ਕਲੀਅਰ ਕਰੋ, ਫਿਰ ਮੈਂ ਉਸ ਦੇ ਵਿੱਚ ਅਪਡੇਟ ਦਿੰਦਾ।
ਦੋ ਨੌਜਵਾਨਾਂ ਦੀ ਅਭੀ ਪ੍ਰਵਾਸੀਆਂ ਦੇ ਵੱਲੋਂ ਕਹਿੰਦੇ ਜੀ ਕਤਲ ਕਰ ਦਿੱਤਾ ਗਿਆ, ਏਅਰਪੋਰਟ ਰੋਡ ਜਾਮ ਕਰ ਦਿੱਤਾ।
ਹਾਂ ਉਹ ਉਹ ਬਿਲਕੁਲ ਉਹ ਦੋ ਧਿਰਾਂ ਦੀ ਲੜਾਈ ਸੀਗੀ, ਇੱਕ ਨੌਜਵਾਨ ਉਹਦੇ ਵਿੱਚ ਜਿਹੜਾ ਗੰਭੀਰ ਜ਼ਖਮੀ ਹੋਇਆ, ਇੱਕ ਦੀ ਜਿਹੜੀ ਆ ਉਹ ਮੌਤ ਹੋਈ ਆ।
ਅੱਛਾ ਜੀ
ਮੋਹਾਲੀ ਜ਼ਿਲ੍ਹੇ ਦਾ ਪਿੰਡ ਆ ਕੁੰਬੜਾ, ਜਿੱਥੇ ਇਹ ਦੋ ਗੁੱਟਾਂ ਵਿਚਾਲੇ ਅਸਲ 'ਚ ਝੜਪ ਹੋਈ ਤੇ ਇੱਕ ਧਿਰ ਨੇ ਦੂਜੀ ਧਿਰ ਦੇ ਨੌਜਵਾਨ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੇ ਵਿੱਚ ਇੱਕ ਦੀ ਹਾਲਤ ਜਿਹੜੀ ਆ ਉਹ ਗੰਭੀਰ ਬਣੀ ਹੋਈ ਆ, ਆਈ ਸੀ ਯੂ ਦੇ ਵਿੱਚ, ਤੇ ਦੂਜੇ ਦੀ ਜਿਹੜੀ ਆ ਉਹ ਡੈਥ ਹੋ ਚੁੱਕੀ ਆ।
ਜੀ ਜੀ
ਉਹ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਕਿ ਇੱਕ ਨੌਜਵਾਨ ਜਿਹੜਾ ਸੀਗਾ, ਕਿਉਂਕਿ ਲੜਾਈ ਝਗੜਾ ਹੁੰਦਾ ਹੈ ਤੇ ਉਹ ਪ੍ਰਵਾਸੀਆਂ ਦੇ ਵੱਲੋਂ ਹੀ ਜਿਹੜਾ ਪੰਜਾਬੀ ਨੌਜਵਾਨ ਉਹਦਾ ਕਤਲ ਕੀਤਾ ਗਿਆ। ਉਸ ਤੋਂ ਬਾਅਦ ਏਅਰਪੋਰਟ ਰੋਡ ਜਿਹੜੀ ਆ ਉਹ ਵੀ ਜਾਮ ਕੀਤੀ ਗਈ, ਪ੍ਰਦਰਸ਼ਨ ਕੀਤਾ ਗਿਆ ਉੱਥੇ ਕਿ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ।
ਜੀ।
ਜੀ।
ਸੋ ਬਹੁਤ ਬਹੁਤ ਧੰਨਵਾਦ, ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ, ਅਪਡੇਟ ਦੇ ਨਾਲ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਬਹੁਤ।